ਉਧਰ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਦੇ ਇੱਕ ਵਾਰੀ ਫਿਰ ਤੋਂ ਇਕੱਠਾ ਹੋ ਗਏ ਨੇ। ਸੂਤਰਾਂ ਮੁਤਾਬਕ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਅਕਾਲੀ ਦਲ ਸੰਯੁਕਤ ਦੇ ਪਰਮਿੰਦਰ ਢੀਂਡਸਾ ਵਿਚਾਲੇ ਪਿਛਲੇ ਕਈ ਦਿਨਾਂ ਤੋਂ ਗੁਪਤ ਮੀਟਿੰਗਾਂ ਚੱਲ ਰਹੀਆਂ ਸੀ ਅਤੇ ਅੱਜ ਇਹ ਦੋਵੇਂ ਪਾਰਟੀਆਂ ਮੁੜ ਤੋਂ ਇਕੱਠੀਆਂ ਹੋ ਗਈਆਂ ਨੇ। ਸੁਖਬੀਰ ਬਾਦਲ ਕਈ ਦਿਨਾਂ ਤੋਂ ਨਾਰਾਜ਼ ਢੀਂਡਸਾ ਪਰਿਵਾਰ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਸੀ, ਤਾਂ ਉੱਥੇ ਅਕਾਲੀ ਦਲ ਭਾਜਪਾ ਗੱਠਜੋੜ ਦੀ ਵਜ੍ਹਾ ਦੇ ਨਾਲ ਬਾਦਲ ਅਤੇ ਢੀਂਡਸਾ ਪਰਿਵਾਰ ਦੇ ਵਿੱਚ ਨਾਰਾਜ਼ਗੀ ਚੱਲ ਰਹੀ ਸੀ। ਹਾਲ ਹੀ ਦੇ ਵਿੱਚ ਸੁਖਬੀਰ ਬਾਦਲ ਨੇ ਆਪਣੇ ਪੁਰਾਣੇ ਸਾਥੀਆਂ ਨੂੰ ਨਾਲ ਜੋੜਨ ਦੇ ਲਈ ਮਾਫੀ ਵੀ ਮੰਗੀ ਸੀ। ਬਾਦਲ ਨੇ ਆਪਣੇ ਪੁਰਾਣੇ ਸਾਥੀਆਂ ਨੂੰ ਘਰ ਵਾਪਸੀ ਦਾ ਸੱਦਾ ਦਿੱਤਾ ਸੀ, ਜਿਸ ਤੋਂ ਬਾਅਦ ਢੀਂਡਸਾ ਪਰਿਵਾਰ ਅਤੇ ਬਾਦਲ ਪਰਿਵਾਰ ਇੱਕ ਵਾਰੀ ਫੇਰ ਤੋਂ ਇਕਜੁੱਟ ਹੋ ਗਏ ਨੇ।
ਕਿਉਂਕਿ ਸਾਡੀ ਪੰਥ ਦੀ ਪੋਲੀਟੀਕਲ ਪਾਰਟੀ ਜੋ ਵਿੰਗ ਹੈ ਸਾਡਾ ਸ਼੍ਰੋਮਣੀ ਅਕਾਲੀ ਦਲ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨਾ, ਉਹਦੇ ਨਾਲ ਪੰਥ ਤਗੜਾ ਹੋਏਗਾ। ਔਰ ਇਸ ਤੋਂ ਇਲਾਵਾ ਇਸ ਕਰਕੇ ਅਸੀਂ ਇਕੱਠੇ ਹੋਣ ਦਾ ਮਕਸਦ ਇਹ ਵੀ ਨਹੀਂ ਹੈ, ਸਾਡੇ ਸੁਖਬੀਰ ਸਿੰਘ ਬਾਦਲ ਸਾਡਾ ਪੁੱਤਰਾਂ ਵਰਗਾ। ਮੈਂ ਹੀ ਪ੍ਰਪੋਜ਼ ਕੀਤਾ ਸੀ ਜਦੋਂ ਬਣਾਇਆ ਸੀ, ਬਰਮਪੁਰਾ ਜੀ ਨੇ ਸੈਕਿੰਡ ਕੀਤਾ ਸੀ ਔਰ ਕੈਪਟਨ ਸਾਹਿਬ ਉਦੋਂ ਜਿਉਂਦੇ ਸੀਗੇ, ਉਹਨਾਂ ਨੇ ਉਹਨਾਂ ਦਾ ਸੈਕਿੰਡ ਕੀਤਾ ਸੀ। ਇਸ ਕਰਕੇ ਸਾਡਾ ਕੋਈ ਜਾਤੀ ਕਦੇ ਰੰਜਿਸ਼ ਨਹੀਂ ਹੋਈ, ਨਾ ਨਾ ਹੋਵੇ, ਲੇਕਿਨ ਕੋਈ ਸਿਧਾਂਤਕ ਤੌਰ ਤੇ ਸੀ। ਜਿਹੜੇ ਕੋਈ ਰਹਿ ਜਾਣਗੇ ਹੁਣ ਕੋਈ, ਅਸੀਂ ਆਪ 'ਚ ਬੈਠ ਕੇ ਫੈਸਲਾ ਕਰ ਲਾਂਗੇ। ਅਸੀਂ ਇਹਦੇ ਨਾਲ ਆ ਕਿ ਪੰਜਾਬ ਨੂੰ ਤੇ ਪੰਥ ਨੂੰ ਉਸ ਉਸ ਲੀਹਾਂ ਤੇ ਲਿਆਉਣਾ, ਉਸ ਤੋਂ ਬਾਅਦ ਕੁਝ ਨਹੀਂ।
ਸ਼੍ਰੋਮਣੀ ਅਕਾਲੀ ਦਲ ਕੱਲੀ ਖਾਲਸਾ ਪੰਥ ਦੀ ਆਵਾਜ਼ ਨਹੀਂ, ਸਮੁੱਚੇ ਪੰਜਾਬੀਆਂ ਦੀ ਆਵਾਜ਼ ਹੈ। ਇਕੱਲੀ ਖੇਤਰੀ ਪਾਰਟੀ ਹੈ ਜਿਹੜੇ ਸੂਬੇ ਵਿੱਚ ਲੜਾਈ ਲੜਦੀ ਹੈ, ਆਪਣੇ ਖੇਤਰ ਦੀ ਲੜਾਈ ਲੜਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਸ਼ੁਰੂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਭਾਵੇਂ ਆਜ਼ਾਦੀ ਦੀ ਲੜਾਈ ਦੇ ਵਿੱਚ ਹੋਏ ਜਾਂ ਆਜ਼ਾਦੀ ਦੇ ਬਾਅਦ ਗਰੀਬ, ਕਿਸਾਨ, ਮਜ਼ਦੂਰ, ਦੁਕਾਨਦਾਰ, ਵਪਾਰੀ ਦੀ ਲੜਾਈ ਹੋਏ, ਮੋਹਰੇ ਹੋ ਕੇ ਹੀ ਅੱਗੇ ਲੜਦਾ ਰਿਹਾ। ਤੇ ਮੈਂ ਆ ਵੀ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਹੈ ਜਿਹਨੇ ਅੱਜ ਜੋ ਪੰਜਾਬ ਵਿੱਚ ਜੋ ਚੀਜ਼ਾਂ ਬਣੀਆਂ, ਜੋ ਸਹੂਲਤਾਂ ਮਿਲੀਆਂ, ਉਹ ਦੇਣ ਵਾਲਾ ਇਕੱਲਾ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਪਿਛਲੇ ਮਤਲਬ ਚਾਲੀ ਪੰਜਾਹ ਸਾਲ ਤੋਂ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ, ਜਿਹੜੇ ਅੱਜ ਆਪਣੇ ਵਿੱਚ ਨਹੀਂ, ਉਹਨਾਂ ਨੇ ਅਗਵਾਈ ਕੀਤੀ। ਸੱਤਰ ਸਾਲ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਕਾਲੀ ਦਲ ਦੀ ਸੇਵਾ ਚ ਲਾਏ। ਸੋ ਉਹਨਾਂ ਦੀ ਜਿਹੜਾ ਸਫ਼ਰ ਸੀ, ਉਹ ਸਫ਼ਰ ਵਿੱਚ ਐਜੇ ਸਾਥੀ ਸੀ।